ਗੱਲ ਕਰਦੇ ਹਾਂ ਬਾਹੂਬਲੀ ਬਾਰੇ। ਬਾਹੂਬਲੀ ਫਿਲਮ ਜਦੋਂ ਸਿਨੇਮਾਘਰਾਂ ਵਿੱਚ ਰਿਲੀਜ਼ ਹੋਈ ਸੀ ਤਾਂ ਇਸ ਫਿਲਮ ਨੇ ਸਿਨੇਮਾਘਰ ਦਾ ਇਤਿਹਾਸ ਬਦਲ ਕੇ ਰੱਖ ਦਿੱਤਾ ਸੀ ਤੇ ਕਹਿ ਸਕਦੇ ਹਾਂ ਇਤਿਹਾਸ ਹੀ ਨਹੀਂ, ਰੁਖ ਵੀ ਬਦਲ ਕੇ ਰੱਖ ਦਿੱਤਾ ਸੀ। ਤੇ ਇੱਕ ਵਾਰ ਫੇਰ ਇਹ ਫਿਲਮ ਸਿਨੇਮਾਘਰਾਂ ਵਿੱਚ ਰੀ ਰਿਲੀਜ਼ ਕੀਤੀ ਜਾ ਰਹੀ ਹੈ। ਤੇ ਜੇ ਗੱਲ ਕਰੀਏ ਇਸ ਦੀ ਐਡਵਾਂਸ ਬੁਕਿੰਗ ਨੇ, ਤਾਂ ਐਡਵਾਂਸ ਬੁਕਿੰਗ ਨੇ ਫੈਨਸ ਨੂੰ ਹਿਲਾ ਕੇ ਰੱਖ ਦਿੱਤਾ ਹੈ। ਐਸ ਐਸ ਰਾਜਾਮੌਲੀ ਦੀ ਡਾਇਰੈਕਸ਼ਨ ਵਿੱਚ ਬਣੀ ਬਾਹੂਬਲੀ ਦਾ ਐਪਿਕ ਰੀ ਰਿਲੀਜ਼ਿੰਗ ਲਈ ਤਿਆਰ ਹੈ ਤੇ ਲੋਕਾਂ ਵਿੱਚ ਜੋਸ਼ ਘੱਟ ਹੋਣ ਦਾ ਨਾਮ ਲੈ ਹੀ ਨਹੀਂ ਰਿਹਾ। ਐਡਵਾਂਸ ਬੁਕਿੰਗ ਦੀ ਗੱਲ ਕਰੀਏ ਤਾਂ ਇਹ ਫਿਲਮ ਪਹਿਲਾਂ ਹੀ ਪੰਜ ਕਰੋੜ ਰੁਪਏ ਦਾ ਅੰਕੜਾ ਪਾਰ ਕਰ ਚੁੱਕੀ ਹੈ। ਇੰਡੀਆ ਵਿੱਚ ਜਿੱਥੇ ਢਾਈ ਕਰੋੜ ਦੀ ਬੁਕਿੰਗ ਹੋ ਚੁੱਕੀ ਹੈ, ਉੱਥੇ ਹੀ ਓਵਰਸੀਜ਼ ਮਾਰਕੀਟ ਤੋਂ ਵੀ ਢਾਈ ਕਰੋੜ ਦਾ ਕਮਾਲ ਦਾ ਰਿਸਪਾਂਸ ਮਿਲਦਾ ਨਜ਼ਰ ਆ ਰਿਹਾ ਹੈ। ਇਹ ਲੈਵਲ ਦੀ ਐਡਵਾਂਸ ਬੁਕਿੰਗ ਆਮ ਤੌਰ ਤੇ ਨਵੀਂ ਰਿਲੀਜ਼ ਲਈ ਹੁੰਦੀ ਹੈ, ਪਰ ਇੱਕ ਰੀ ਰਿਲੀਜ਼ ਲਈ ਇੰਨਾ ਕਰੇਜ਼ ਦੇਖਣਾ ਇੰਡਸਟਰੀ ਲਈ ਨਵੀਂ ਗੱਲ ਹੈ। ਟ੍ਰੇਡ ਐਕਸਪਰਟਸ ਕਹਿ ਰਹੇ ਨੇ ਕਿ ਬਾਹੂਬਲੀ ਦੀ ਵਾਪਸੀ ਨੇ ਮੁਕੇਸ਼ ਬਾਬੂ ਦੀ ਖਲੇਜਾ ਤੇ ਮੁਰਾਰੀ ਵਰਗੀਆਂ ਰੀ ਰਿਲੀਜ਼ ਨੂੰ ਵੀ ਪਿੱਛੇ ਛੱਡ ਕੇ ਰੱਖ ਦਿੱਤਾ ਹੈ। ਹੁਣ ਵੀ ਕਈ ਸ਼ੋਜ਼ ਲਈ ਬੁਕਿੰਗ ਖੁੱਲ੍ਹਣੀ ਬਾਕੀ ਹੈ ਤੇ ਤੀਹ ਅਕਤੂਬਰ ਨੂੰ ਸਪੈਸ਼ਲ ਪ੍ਰੀਮੀਅਰ ਸ਼ੋਜ਼ ਦਾ ਪਲਾਨ ਵੀ ਰੈਡੀ ਹੈ। ਮਤਲਬ ਇਹ ਅੰਕੜਾ ਹੋਰ ਵੱਧ ਸਕਦਾ ਹੈ ਤੇ ਫਿਲਮ ਦਾ ਕਰੇਜ਼ ਵੀ। ਸਿਨੇਮਾ ਹਾਲਸ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਹਰ ਜਗ੍ਹਾ ਸਿਰਫ ਇੱਕੋ ਗੱਲ ਹੈ, ਬਾਹੂਬਲੀ ਵਾਪਸ ਆ ਗਿਆ ਹੈ। ਟ੍ਰੇਡ ਸਰਕਲਸ ਨੂੰ ਪੂਰਾ ਯਕੀਨ ਹੈ ਕਿ ਰੀ ਰਿਲੀਜ਼ ਦਾ ਓਪਨਿੰਗ ਡੇ ਟਰਨ ਆਊਟ ਕਮਾਲ ਦਾ ਹੋਵੇਗਾ। ਫੈਨਸ ਨੂੰ ਫੇਰ ਮਿਲੇਗਾ ਮੌਕਾ ਉਹ ਲਮਹੇ, ਉਹ ਵਿਜ਼ੂਅਲਸ ਤੇ ਉਹੀ ਗੂਜ਼ ਬੰਪਸ ਫੇਰ ਤੋਂ ਮਹਿਸੂਸ ਕਰਨ ਦਾ, ਜੋ ਪਹਿਲੀ ਵਾਰ ਥੀਏਟਰ ਵਿੱਚ ਬਾਹੂਬਲੀ ਵੇਖਦੇ ਹੋਇਆ ਸੀ।